ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵਾਰ ਫਿਰ ਜਿਹੜੀ ਲੋਕਾਂ ਦੀ ਮਦਦ ਵਾਸਤੇ ਸਾਹਮਣੇ ਆਈ ਆ। ਤੁਸੀਂ ਵੇਖ ਸਕਦੇ ਇਹ ਲੋਕ ਜਿਹੜੇ ਨੇ ਮਾਛੀ ਨੰਗਲ ਤੋਂ ਸਵੇਰੇ ਹੜ੍ਹ ਤੋਂ ਜਿਹੜੇ ਪ੍ਰਭਾਵਿਤ ਹੋਏ ਨੇ, ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸਵੇਰੇ ਪੰਜ ਵਜੇ ਉੱਥੋਂ ਆਪਣਾ ਘਰ ਬਾਰ ਛੱਡ ਕੇ, ਖੁੱਲ੍ਹਾ ਛੱਡ ਕੇ, ਆਪਣੀ ਮਜਬੂਰੀ ਜ਼ਿੰਦਗੀ ਵਾਸਤੇ ਜਿਹੜੇ ਇੱਥੇ ਆਏ ਨੇ। ਗੱਲ ਕਰਦੇ ਇਹਨਾਂ ਨੂੰ। ਤੁਹਾਨੂੰ ਇੱਥੇ ਭਾਜੀ ਕਿੰਨੇ ਵਜੇ ਹੋਇਆ ਤੁਹਾਡਾ ਹੜ੍ਹ, ਕਿੰਨੇ ਵਜੇ ਆਇਆ?
ਇਹ ਸਾਢੇ ਪੰਜ ਵਜੇ ਹੋਇਆ ਜੀ। ਸਾਢੇ ਪੰਜ ਵਜੇ ਨੂੰ ਪਾਣੀ ਪੰਦਰਾਂ ਵੀਹਾਂ ਮਿੰਟਾਂ ਦੇ ਸਾਡੇ ਕੋਲ ਪਾਣੀ ਆ ਗਿਆ।
ਅੱਛਾ
ਸਾਡੇ ਕੋਲ ਵਾਹ ਹੀ ਨਹੀਂ ਰਹੀ ਕਿਸੇ ਬੰਨੇ ਭੱਜਣ ਦੀ।
ਅੱਛਾ।
ਅਸੀਂ ਕਿਸ਼ਤੀਆਂ 'ਤੇ ਸਾਨੂੰ ਕੱਢਿਆ, ਹੁਣ ਕੱਢਣਾ ਡੰਗਰ ਵੱਛਾ ਅਸੀਂ ਬੜੀ ਮੁਸ਼ਕਲ ਲਿਆਂਦਾ ਇੱਥੇ ਅਤੇ ਬਹੁਤ ਸਾਡਾ ਹਾਲਤ ਮਾੜੀ ਹੈ।
ਹੂੰ ਹੂੰ ਸਾਰਾ ਸਾਰਾ ਘਰ ਬਾਰ ਛੱਡ ਕੇ ਆ ਗਏ?
ਸਾਰਾ ਘਰ ਬਾਰ ਛੱਡ ਕੇ ਆ ਗਏ ਜੀ। ਦੁਕਾਨਾਂ ਨੇ ਉਹ ਰੁੜ ਗਈਆਂ, ਸੌਦਾ ਸਾਰਾ ਹੀ ਰੁੜ ਗਿਆ ਜੀ।
ਹੂੰ ਹੂੰ
ਬਹੁਤ ਮਾੜਾ ਮੋਟਾ ਆਪਣਾ ਕਾਰੋਬਾਰ ਚਲਾਇਆ ਸੀ, ਬਹੁਤ ਨੁਕਸਾਨ ਬੜਾ ਹੋਇਆ ਜੀ ਸਾਡਾ।
ਹੁਣ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਇੱਥੇ ਬਿਠਾਇਆ?
ਹਾਂਜੀ, ਸ਼੍ਰੋਮਣੀ ਕਮੇਟੀ ਨੇ ਬਿਠਾਇਆ ਜੀ।
ਅੱਛਾ, ਕੀ ਕੁਝ ਮਿਲ ਰਿਹਾ ਤੁਹਾਨੂੰ?
ਸਾਨੂੰ ਖਾਣਾ ਦਾਣਾ ਮਿਲ ਰਿਹਾ ਜੀ।
ਹੂੰ ਹੂੰ ਕੀ ਕਹਿੰਦੇ?
ਹਾਂਜੀ, ਬਹੁਤ ਵਧੀਆ ਰਾਸ਼ਨ ਮਿਲ ਰਿਹਾ, ਦਾਣਾ ਸਭ ਕੁਝ ਮਿਲ ਰਿਹਾ, ਖਾਣੇ ਵਾਸਤੇ ਸਭ ਕੁਝ ਮਿਲ ਰਿਹਾ।
ਅੱਛਾ। ਹੂੰ ਹੂੰ ਅੱਛਾ।
ਉਹ ਆਂਹਦੇ ਲੀੜਾ ਕੱਪੜਾ ਵੀ ਤੁਹਾਨੂੰ ਦੇਵਾਂਗੇ ਅਤੇ ਬੜੀ ਬਾ ਬੜੀ ਸੋਹਣੀ ਹਿਫਾਜ਼ਤ ਕਰਨ ਦੇ ਸਾਡੀ।
ਕੌਣ ਕਰ ਰਿਹਾ?
ਹਾਂਜੀ, ਸੋਨੀ ਕਮ ਕਮੇਟੀ ਵਾਲੇ।
ਅੱਛਾ, ਤੇ ਕੀ ਤੁਹਾਨੂੰ ਲੱਗਦਾ ਵੀ ਵਧੀਆ ਤੁਹਾਡੇ ਨਾਲ ਵਧੀਆ ਡੀਲ ਕਰ ਰਹੇ?
ਹਾਂਜੀ। ਨਹੀਂ, ਸਾਡੇ ਨਾਲ ਬਹੁਤ ਵਧੀਆ।
ਹੋਰ ਕੋਈ ਬੌੜਿਆ ਤੁਹਾਡੇ ਲਾਗੇ ਹੁਣ?
ਨਹੀਂ ਜੀ, ਕੋਈ ਨਹੀਂ ਬੌੜਿਆ ਜੀ।
ਕੋਈ ਆਇਆ ਵੀ ਹੋਰ ਤੁਹਾਡੀ ਮਦਦ ਲਈ?
ਨਹੀਂ ਨਹੀਂ ਜੀ, ਕੋਈ ਨਹੀਂ ਆਇਆ।
ਅੱਛਾ, ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮਿਹਨਤ ਹੀ ਕਰਦੇ ਹਾਂ ਜੀ।
ਨਹੀਂ, ਮੰਗ ਕੀ ਕਰਦੇ, ਕੀ ਹੋਣਾ ਚਾਹੀਦਾ?
ਮੰਗ ਇਹੋ ਹੀ ਜੋ ਗਰੀਬਾਂ ਦਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਏਗਾ। ਇੱਦਾਂ ਹੀ ਜੋ ਰੁੜ ਗਿਆ ਸਾਡਾ ਸਾਨੂੰ ਕੋਈ ਹਾਂ।
ਚਲੋ ਹੋਰਨਾਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕੁਝ ਛੱਡ ਕੇ ਆਏ ਤੁਸੀਂ ਆਪਣਾ?
ਹਾਂਜੀ।
ਕੀ ਕੁਝ ਛੱਡ ਆਏ ਉੱਥੇ?
ਸਾਡਾ ਜੀ ਸਾਰਾ ਸਮਾਨ ਉੱਥੇ ਹੀ ਸਾਡਾ ਰਹਿ ਗਿਆ। ਅਸੀਂ ਤੇ ਵਾਸਤੇ ਬਾਹਰ ਨਿਕਲੇ ਹਾਂ ਤੇ ਅਸੀਂ ਤੇ ਡੰਗਰ ਵੀ ਵਸਤ ਵੈਦ ਨਾਲ ਕੋਈ ਵਿੱਚ ਹੀ ਰੁੜ ਰੜ ਗਏ ਨੇ ਸਾਡੇ, ਤੇ ਅਸੀਂ ਤੇ ਬੜੇ ਵਕਤ ਨਾਲ ਅਸੀਂ ਆ ਮਸਾਂ ਬਚੇ ਅਸੀਂ।
ਅੱਛਾ। ਅੱਛਾ। ਅੱਛਾ, ਕਿੰਨੇ ਵਜੇ?
ਹਾਂ। ਸਾਢੇ ਪੰਜ ਪਿਆ।
ਸਵੇਰੇ ਸਾਢੇ ਪੰਜ ਪਿਆ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਸੰਭਾਲਿਆ ਕਿੰਨੇ ਆ?
ਤੇ ਅਸੀਂ ਤੇ ਬਹੁਤ ਜ਼ਿਆਦਾ, ਅਸੀਂ ਤੇ ਬਾਬਿਆਂ ਦੇ ਇੱਥੇ ਆਣ ਕੇ ਤੇ ਬਚਾਅ ਹੋਇਆ ਸਾਡੇ।
ਹਾਂ ਹਾਂ ਕਿੰਨੇ ਸੰਭਾਲਿਆ, ਸ਼੍ਰੋਮਣੀ ਕਮੇਟੀ ਹੈ ਇਹ?
ਹਾਂ। ਹਾਂਜੀ ਹਾਂਜੀ, ਸਾਨੂੰ ਕਮੇਟੀ। ਹਾਂ।
ਅੱਛਾ, ਕੀ ਕੋਈ ਕੀ ਕੁਝ ਦੇ ਰਹੇ ਤੁਹਾਨੂੰ ਇਹ?
ਸਾਨੂੰ ਖਾਣ ਪੀਣ ਨੂੰ ਪ੍ਰਸ਼ਾਦਾ ਛਕਿਆ ਜੀ।
ਖਾਣੇ ਪੀਣ ਨੂੰ ਕੀ ਦੇ ਰਹੇ? ਅੱਛਾ, ਠੀਕ ਹੈ।
ਹਾਂ, ਪ੍ਰਸ਼ਾਦਾ ਛਕ ਲਿਆ। ਹਾਂ।
ਹੋਰ ਕੀ ਕੁਝ ਦੇ ਰਹੇ ਤੁਹਾਨੂੰ ਜੀ? ਕੀ ਕੁਝ ਦੇ ਰਹੇ?
ਖਾਣਾ ਪਾਣਾ ਮਿਲਦਿਆ ਸਾਨੂੰ।
ਅੱਛਾ
ਹਾਂਜੀ, ਰੋਟੀ ਪਾਣੀ ਖਾਧਾ ਹੈ, ਉਹਨਾਂ ਨੇ ਸੰਭਾਲਿਆ ਸਾਨੂੰ।
ਅੱਛਾ। ਸਵੇਰੇ ਜਦੋਂ ਤੁਰੇ ਘਰੋਂ ਰੋਟੀ ਪਾਣੀ ਖਾਧਾ ਸੀ?
ਹਾਂ, ਨਹੀਂ ਜੀ, ਕੁਛ ਨਹੀਂ ਖਾਧਾ, ਆਪਣਾ ਆ ਵੀ ਲੈ ਕੇ ਇੱਥੇ ਆ ਗਏ ਬੱਚੇ ਵੀ ਮਸਾਂ ਆਪਣਾ।
ਅੱਛਾ ਅੱਛਾ ਜੀ।
ਹਾਂਜੀ।
ਹੁਣ ਇੱਥੇ ਤੁਹਾਨੂੰ ਰੋਟੀ ਪਾਣੀ ਮਿਲ ਰਿਹਾ?
ਹਾਂਜੀ, ਸਭ ਕੁਛ ਇੱਥੇ ਹੁਣ ਮਿਲਦੇ ਸਾਨੂੰ ਰੋਟੀ ਪਾਣੀ।
ਅੱਛਾ, ਬਿਲਕੁਲ। ਤੁਸੀਂ ਜਿਵੇਂ ਦੇਖਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵਾਰੀ ਫਿਰ ਹੜ੍ਹ ਪੀੜਤਾਂ ਲਈ ਇਹ ਜਿਹੜਾ ਗੁਰਦੁਆਰਾ ਸਾਹਿਬ ਦੇ ਨੇ ਲੰਗਰ ਪ੍ਰਸ਼ਾਦੇ ਵੀ ਮਿਲ ਰਹੇ ਨੇ, ਕਮਰੇ ਵੀ ਖੋਲ੍ਹ ਦਿੱਤੇ ਗਏ ਨੇ। ਲਗਭਗ ਪੰਜਾਹ ਕਮਰੇ ਨੇ ਇੱਥੇ ਸਰਾਂ ਵਿੱਚ, ਜਿੱਥੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਉਹ ਆਪਣੀ ਜ਼ਿੰਦਗੀ ਹੁਣ ਕੱਟਣਗੇ। ਜਿੰਨਾ ਚਿਰ ਪਾਣੀ ਨਹੀਂ ਉਤਰਦਾ ਓਨਾ ਚਿਰ ਉਹਨਾਂ ਨੂੰ ਇੱਥੇ ਹੀ ਰਹਿਣਾ ਪਏਗਾ। ਸ਼੍ਰੋਮਣੀ ਕਮੇਟੀ ਨੇ ਇੱਕ ਵਾਰੀ ਫਿਰ ਲੋਕਾਂ ਦੀ ਮਦਦ ਲਈ ਆਪਣਾ ਹੱਥ ਅੱਗੇ ਕੀਤਾ ਹੈ। Varinder Sharma, P T C news, Ajnala.